ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਸਾਢੇ ਬਾਰਾਂ ਹੋ ਗਏ ਜੀ। ਆਪਾਂ ਚੱਲੇ ਸੁਨਾਮ, ਹੁਣ ਕੰਮ ਨਿਬੜਿਆ। ਪਹਿਲਾਂ ਮੈਂ ਐਡਰੈਸ ਐਡਰੂਸ ਲਿਖਣੇ ਸੀਗੇ। ਮੈਂ ਸੱਤ ਵਜੇ ਉੱਠ ਕੇ ਬਹਿ ਗਈ ਕੱਪੜਿਆਂ ਤੇ, ਨੌਂ ਵਜੇ ਉੱਠ ਕੇ ਇਕੱਲੀ ਰੋਟੀ ਬਣਾਈ ਆ, ਉਸ ਤੋਂ ਬਾਅਦ ਫੇਰ ਬਹਿ ਗਏ। ਹੁਣ ਫ੍ਰੀ ਹੋ ਕੇ ਨਹਾ ਕੇ ਆਪਾਂ ਰੈਡੀ ਹੋ ਗਏ। ਹੁਣ ਆਪਾਂ ਚੱਲਦੇ ਹਾਂ ਜੀ ਪਾਰਸਲ ਲਾਉਣ, ਆ ਕੇ ਫੇਰ ਅਗਲਾ ਰਹਿੰਦਾ ਬਲੌਗ ਤਿਆਰ ਕਰਾਂਗੇ। ਤੇ ਆਪਾਂ ਰੈਡੀ ਹਾਂ ਹੁਣ। ਦੇਖੋ ਜੀ, ਹੁਣ ਸਰਦੀ ਆ ਗਈ, ਬੂਟ ਕੋਟੀਆਂ ਵੀ ਜ਼ਿਆਦਾ ਕੰਮ ਖਿੱਚਿਆ ਜਾਂਦਾ। ਗਰਮੀ 'ਚ ਤਾਂ ਇਕੱਲਾ ਕਾਟਨ ਦਾ ਸੂਟ ਪਾ ਕੇ ਆਪਾਂ ਤੁਰ ਜਾਂਦੇ ਹਾਂ। ਹੁਣ ਮੈਂ ਤਿਆਰ ਹਾਂ, ਸਾਢੇ ਬਾਰਾਂ ਹੋ ਗਏ। ਮੈਨੂੰ ਉਹੀ ਮੁੜਦੇ ਕਰਦੇ ਦੋ ਤਿੰਨ ਵੱਜ ਜਾਣਗੇ, ਆਉਂਦਿਆਂ ਨੂੰ ਫੇਰ ਮੱਝਾਂ ਦਾ, ਵੀਡੀਓ ਦਾ ਸਾਰਾ ਕੰਮ ਖਰਾਬ ਹੋ ਜਾਂਦਾ। ਇੱਧਰ ਮੰਜਾ ਭਰਿਆ ਪਿਆ ਜੀ ਆਪਣਾ ਕੱਪੜੇ ਧੋਣ ਵਾਲਿਆਂ ਦਾ। ਇਹਨਾਂ ਨੂੰ ਮੈਂ ਆ ਕੇ ਧੋਊਂਗੀ, ਹੁਣ ਆ ਕੇ ਮਸ਼ੀਨ ਲਾ ਦਾਂਗੇ। ਆਹ ਦੇਖੋ ਜੀ ਉੱਧਰ ਇੰਨੀ ਲੱਦ ਲਦਾਈ ਰੋਜ਼ ਸਕੂਟਰੀ ਤੇ। ਇੱਕ ਇਹਦੀ ਮੂਹਰੋਂ ਟੋਕਰੀ ਜੀ ਖੁਲਾਤੀ ਸੀ, ਸਮਾਨ ਬਹੁਤ ਔਖਾ, ਪਰ ਐਂ ਵੀ ਫਿਰ ਆਹ ਲਿਫਾਫੇ ਲਫੂਫੇ ਟਿਕ ਜਾਂਦੇ ਨੇ, ਨਹੀਂ ਇਹ ਨਹੀਂ ਟਿਕਦੇ। ਫਿੱਟ ਹੋ ਗਿਆ। ਬਾਕੀ ਆਪਾਂ ਆ ਕੇ ਦੇਖਦੇ ਹਾਂ ਕੰਮ ਕਿੰਨੇ ਕੁ ਟਾਈਮ 'ਚ ਮੁੜ ਆਵਾਂਗੇ। ਚਲੋ ਜੀ, ਟਾਈਮ ਪੌਣੇ ਤਿੰਨ ਹੋ ਗਏ, ਹੁਣ ਮੁੜੇ ਆਪਾਂ। ਹਜੇ ਆਹ ਇੱਕ ਝੋਲਾ ਲੈ ਕੇ ਗਏ ਤੇ ਇੱਕ ਝੋਲਾ ਹੋਰ ਭਰ ਲਏ। ਹੁਣ ਆਪਾਂ ਲਏ ਜੀ ਗਰਮ ਸੂਟ ਸਰਦੀ ਵਾਲੇ। ਅੰਦਰ ਪਹਿਲੇ ਹੀ ਬਹੁਤ ਖਲਾਰਾ ਪਿਆ ਪਿਆ। ਹੁਣ ਜਿੰਨੇ ਕੁ ਅਸੀਂ ਪਹਿਲਾਂ ਕਰਕੇ ਪਾਰਸਲ ਵਗੈਰਾ ਲੈ ਕੇ ਗਈ ਤੀ, ਉਨੇ ਕੁ ਹੋਰ ਆ ਗਏ। ਹੁਣ ਚਾਹ ਪੀਣ ਸਾਰ ਪਹਿਲਾਂ ਮੱਝਾਂ ਬੰਨਾਂਗੇ। ਦੇਖੋ ਜੀ, ਇੱਧਰ ਹਜੇ ਪੂਰਾ ਕੰਮ ਨਿਬੜਿਆ ਨਹੀਂ। ਚੱਲ ਐਂ ਚੱਲੀ ਜਾਂਦਾ, ਪਰਮਾਤਮਾ ਕਰੇ ਕੰਮ ਚੱਲੀ ਜਾਵੇ। ਹੁਣ ਆ ਗਏ ਜੀ ਮੋਟੇ ਸਰਦੀ ਵਾਲੇ ਸੂਟ। ਮੈਂ ਤੁਹਾਨੂੰ ਦਿਖਾਉਂਗੀ, ਜੇ ਤੁਹਾਨੂੰ ਵਧੀਆ ਲੱਗੇ, ਵਧੀਆ ਲੱਗਣਗੇ, ਪ੍ਰਿੰਟ ਬਹੁਤ ਸੋਹਣੇ ਨੇ, ਤਾਂ ਤੁਸੀਂ ਜਲਦੀ ਜਲਦੀ ਆਰਡਰ ਕਰ ਲਓ, ਫਿਰ ਬਾਅਦ ਦੇ ਵਿੱਚ ਕਲਰ ਨਹੀਂ ਮਿਲਦੇ। ਹੁਣ ਮੈਂ ਚਾਹ ਧਰੀ ਹੋਈ ਆ ਪਹਿਲਾਂ, ਸਿਰ ਦੁਖਣ ਲੱਗ ਗਿਆ। ਸਾਢੇ ਬਾਰਾਂ ਵਜੇ ਦੀ ਗਈ ਹੋਈ, ਪੌਣੇ ਤਿੰਨ ਹੋ ਗਏ। ਮੈਂ ਚਾਹ ਰੱਖਦੀ, ਚਾਹ ਪੀ ਕੇ ਮੱਝਾਂ ਬੰਨ੍ਹ ਕੇ ਫਿਰ ਆਪਾਂ ਕੰਮ ਸ਼ੁਰੂ ਕਰਾਂਗੇ। ਚਲੋ ਜੀ, ਟਾਈਮ ਸਾਢੇ ਤਿੰਨ ਹੋ ਗਏ, ਸੰਨੀ ਆਪਾਂ ਪਾਤੀ। ਸੈਫੀ ਫਿਰਦਾ ਭੱਜਿਆ ਬਾਹਰੇ, ਆਪਣੇ ਬੈਠੀ ਆ ਫੌਜ, ਪੂਰਾ ਹਮਲਾ ਕਰ ਰੱਖਿਆ ਉਹਨਾਂ ਨੇ, ਇੱਕ ਮਿੰਟ ਨਹੀਂ ਬਾਹਰੇ ਨਿਕਲਣ ਦਿੰਦੇ ਸੈਫੀ ਵਰਗਿਆਂ ਦਾ। ਦਿਖਾਉਂਦੇ ਆ ਤੁਹਾਨੂੰ, ਦੇਖੋ ਜੀ, ਸੈਫੀ ਤੇ ਲੱਕੀ ਦਾ ਟਾਈਮ ਚੱਕਣ ਨੂੰ ਬੈਠੇ ਨੇ ਇਹ ਪੰਜ ਇੱਕ ਉਹ। ਸੈਫੀ, ਤੈਨੂੰ ਬਾਹਰ ਨਹੀਂ ਗਾ ਲਾਸਟ, ਤੂੰ ਬਾਹਰ ਨਾ ਨਿਕਲ, ਤੇਰੇ ਨਾਲ ਪਹਿਲਾਂ ਬਹੁਤ ਬਣੀ ਹੋਈ ਹੈ। ਹੁਣ ਮੈਂ ਮੈਸਾਂ ਖੋਲ ਕੇ ਲਿਆਉਣੀਆਂ ਨੇ, ਮੈਨੂੰ ਡਰ ਲੱਗਦਾ। ਇਹ ਤਾਂ ਕਬਜ਼ਾ ਕਰ ਲਿਆ ਇਹਨਾਂ ਨੇ ਤਾਂ ਜਮੰਦਿਆਂ ਤੇ।
ਮੈਂ ਕਿਹਾ, ਇਹ ਤਾਂ ਲੱਕੀ ਦਾ ਤੇ ਸੈਫੀ ਦਾ ਟਾਈਮ ਚੱਕਣ ਨੂੰ ਫਿਰਦੇ ਨੇ। ਨਹੀਂ ਤਾਂ ਛੇ ਪਏ ਨੇ, ਇੱਕ ਉਹ ਪਿਆ ਕਾਲਾ ਜਾ, ਇੱਕ ਉਧਰ ਪਿਆ, ਸੱਤ। ਆਪਣੇ ਨੇ ਤਾਂ ਦੋ ਹੀ ਚੀਕਣ ਲਾ ਰੱਖੇ ਨੇ, ਅੰਦਰ ਨਹੀਂ ਵੜਨ ਦਿੰਦੇ। ਹੋਰ ਦੇਖੀ ਉਹ ਕਰੀ ਜਾਵੇ।
ਦੇਖੀ ਕਿੰਨੇ, ਮੈਂ ਕਿਹਾ ਫੌਜ ਦੇਖ ਲੈ, ਮੈਂ ਕਿਹਾ ਉਹ ਤਾਂ ਬਰਾਤ ਆਏ ਬੈਠੇ ਆਪਣੇ ਗੇਟਾਂ 'ਚ।
ਇਹਨਾਂ ਜਮੰਦਿਆਂ ਨੂੰ ਸਾਹ ਨਹੀਂ ਕੱਢਣ ਦਿੰਦੇ, ਆਮਲਾ ਤਕੜਾ ਹੀ ਹੈ।
ਹੁਣ ਬਾਅਦ
ਪਹਿਲਾਂ ਮੈਂ ਸੈਫੀ ਨੂੰ ਕਹੀ ਤੁਹਾਡਾ ਤਾਂ ਟਾਈਮ ਚੱਕਣ ਨੂੰ ਤਿਆਰ ਨੇ, ਉਹ ਕਰਾਂ ਨਿਕਲੋ ਨਾ ਮਾਰੇ। ਨਹੀਂ ਮੈਂ ਤਾਂ ਹੁਣ ਮੈਂ ਹਿੱਸਾ ਲੈ ਕੇ ਆਉਣੀ ਨੇ, ਪੰਗਾ ਕੀ ਕਰਾਂ।
ਸਾਡੇ ਉਹ 'ਚ ਪਿੰਜਰੇ 'ਚ ਲਾਇਆ ਹੋਇਆ ਹੈਗਾ।
ਜੇ ਹੁਣ ਮੈਂ ਇਹਨਾਂ ਨੂੰ ਡੱਕਰਦੀ ਆ, ਆ ਸਾਡਾ ਗੇਟ ਨਹੀਂ ਅੜਦਾ, ਇਹ ਮਗਰ ਭੱਜੂ ਜਾਣ ਜਾਣ।
ਇਹਨੂੰ ਬੰਨ ਦੇ ਫਿਰ, ਆ ਅੰਦਰ ਜਾਂਦੇ ਨੇ, ਇਹ ਕਿਹੜਾ ਘੱਟ ਨੇ।
ਹੋਰ ਇਹ ਤਾਂ ਅੰਦਰ ਬਾਹੀ ਜਾਂਦੇ ਨੇ, ਅੰਦਰ ਭੌਂਕਦੇ ਨੂੰ ਵੀ ਫੜਦੇ ਨੇ। ਆਹ ਤਾਂ ਭਾਈ ਬਾਲਾ ਜੱਗੋ ਤੇਰਵੀਂ ਹੋ ਰਹੀ ਆ। ਉਧਰ ਲੈ ਕੇ ਬਾਹਰ ਚੀਕੂ ਹੀ ਆ ਵੀ ਉਧਰ ਕੁੱਤਾ ਹੈ ਨਹੀਂ ਕਿਸੇ ਦੇ, ਇੱਧਰ ਨੇ ਤਿੰਨ ਇੱਥੇ ਘੇਰਨਗੇ। ਚਲੋ ਜੀ, ਸੈਫੀ ਨੂੰ ਅੰਦਰ ਹੀ ਬਾਹਰ ਡਾਤਾ ਤਾਂ ਵਿਚਾਰੇ ਨੂੰ ਪਤਾ, ਇਹਨੂੰ ਤਾਂ ਮਿੰਟ 'ਚ ਚੱਕ ਲੈਂਦੇ ਨੇ। ਹੁਣ ਹੁਣ ਇਹ ਡੱਕਰਨੇ ਪੈਣਗੇ ਇੱਥੋਂ, ਫੇਰ ਮੈਂ ਹਿੱਸਾ ਖੋਲ ਕੇ ਲਿਆਉਣੀ ਆ, ਫੇਰ ਕੁੰਡੀ ਲਾ ਦਾਂਗੇ। ਚਲੋ ਮੈਂ ਭੱਜ ਚੱਲ, ਉਹ ਮੈਨੂੰ ਨਾ ਖਾ ਜਾਓ ਕਿਤੇ। ਚੱਲ ਚੱਲ ਚੱਲ। ਤੁਸੀਂ ਤਾਂ ਜੰਮੀ ਸ਼ਰਮ ਲਾ ਰੱਖੀ ਆ, ਸਾਨੂੰ ਅੰਦਰ ਹੀ ਬਾੜਤਾ ਦਿਨ ਦਿਹਾੜੇ। ਦੋ ਕਹੋ ਆਗੇ ਚਾਰ। ਚੱਲ ਭੱਜ, ਇੰਨੀਆਂ ਤਾਂ ਸਾਡੇ ਮੈਸਾਂ ਨਹੀਂ ਜਿੰਨਾ ਗਲਾ ਤੁਸੀਂ ਫਿਰਦੇ ਹੋ। ਡੰਡਾ ਤਾਂ ਦੇਖ ਲੈ ਮੇਰੇ ਕੋਲੇ। ਇਹਨੂੰ ਤਾਂ ਬਾਹਲਾ ਵੜਦੇ ਨੇ ਤਾਂ ਮੰਗ ਨਹੀਂ ਰਹਿ ਜਾਂਦਾ ਵਿਚਾਰਾ। ਹੁਣ ਇੱਧਰ ਦੀ ਆ ਜਾਣਗੇ, ਇਹ ਕਿਹੜਾ ਜਾਂਦੇ ਨੇ, ਆ ਖੜੇ ਨੇ ਜਮਾਂ ਨੀ ਡਰਦੇ। ਚੱਲ ਭੱਜ, ਖੜ ਜਾ ਖੜ ਜਾ, ਮੈਂ ਸੱਚ ਤੈਨੂੰ ਮੈਂ ਵਾੜਦੀ ਆ ਬਰਾਉ। ਜਮੀ ਨਹੀਂ ਡਰਦੇ ਹੈਗੇ। ਅੰਦਰ ਅੱਜ ਤਾਂ ਜਮੀ ਕਾ ਹਮਲਾ ਹੀ ਕਰ ਰੱਖਿਆ ਤੀ। ਡੌਗੀਆਂ ਨੇ ਇੱਥੇ ਸੱਤ ਬੈਠੇ। ਸੈਫੀ ਦਾ ਤੇ ਲੱਕੀ ਦਾ ਤਾਂ ਟਾਈਮ ਚੱਕਣ ਨੂੰ ਤਿਆਰ ਤੀ, ਗੱਲ ਕਰ ਰਹੇ ਨਿਕਲੀ ਨਹੀਂ। ਜਮੀ ਸੱਤ ਬੈਠੇ ਇੱਥੇ ਬਾਹਰ ਚ ਪੂਰਾ ਪਰੂਣ ਵੀ ਐਡੀ ਡਾਂਗ ਲੈ ਕੇ ਨਾਲ ਜਾ ਕੇ ਫਿਰ ਮੈਂ ਖੋਲ ਕੇ ਲਈਆਂ, ਹਿੱਲੀ ਨਹੀਂ। ਬਾਹਲੀ ਤੜਕੇ ਆਮ ਨੂੰ ਨੂੰ ਅੰਦਰ ਤੱਕ ਢਾਉਣ ਤੱਕ ਗਏ। ਉਹ ਭੌਂਕਦਾ ਸੁਣ ਕੇ ਅੰਦਰ ਜਾ ਵੜੇ। ਇਹਦਾ ਭਾਈ ਡਰਾ ਲੈ ਜਮੰਦੇ। ਚਲੋ ਜੀ, ਪਿੰਦਰ ਆ ਗਿਆ, ਉਹਨੂੰ ਚਾਹ ਦੇਤੀ ਮੈਂ। ਹੁਣ ਨਾ ਮੇਰੇ ਤਾਂ ਇੱਥੇ ਚਿੱਤ ਕੇ ਜਾਣਾ ਪਿਆ, ਦੋ ਤਿੰਨ ਘੰਟੇ ਤੜਕੇ ਲੱਗੇ, ਰਾਤ ਲੱਗੇ। ਆ ਉਹੀ ਕੁਛ ਪੇਰ ਪਿਆ, ਨਾਲੇ ਝੋਲਾ ਪਾਰਸਲਾਂ ਦਾ। ਇੰਨੇ ਪਾਰਸਲ ਲੈ ਗਈ ਇਕੱਠੇ ਕਰਕੇ, ਉਹਨੇ ਹੋਰ ਲਿਆ ਕੇ ਸੁੱਟ ਲੈਣੇ, ਕੀ ਕਰੀਏ, ਬਾਹਲੀ ਔਖੇ ਹੋਏ ਪਿਆ। ਆ ਹੁਣ ਮੈਂ ਜਿਹੜੇ ਨੇ ਹਜੇ ਦੁਪੱਟੇ ਡਾਈ ਹੋ ਰਹੇ ਨੇ, ਇਹਨਾਂ ਨੂੰ ਇੱਕ ਲਿਫਾਫੇ 'ਚ ਕਰਦੀ ਆ ਇਹਨਾਂ ਦੇ ਦੀਦੀ ਦੇ।
ਮੈਂ ਤਾਂ ਇੱਥੋਂ ਖਾਲੀ ਕਰਦੀ ਅੱਕ ਜਾਨੀ ਆ। ਓਹੋ, ਆ ਲੈ ਉਹਦੇ ਕੋਲੋਂ ਸਲਵਾਰ ਫੇਰ ਭੁੱਲੇ ਹੀ ਫੜਨੀ ਨਾ, ਉਹ ਕਮਲੇ ਜੇ ਟੇਲਰ ਜੇ ਆਪ ਯਾਦ ਕਰਾਉਂਦੇ ਨੇ। ਨਾਲੇ ਅੱਧਾ ਘੰਟਾ ਉੱਥੇ ਜਾ ਕੇ ਆਈ ਹਾਂ। ਹੁਣ ਇਹਨਾਂ ਤੇ ਚੰਗੀ ਤਰ੍ਹਾਂ ਫੇਰ ਹੀ ਪ੍ਰੈਸਾਂ ਮਾਰਾਂਗੇ। ਕੀ ਕਰੀਏ, ਸਾਰੇ ਅੱਧੇ ਕੰਮ ਰਹਿ ਜਾਂਦੇ ਨੇ। ਚਲੋ ਜੀ, ਹੁਣ ਆਪਾਂ ਨਾ ਮੈਂ ਤੁਹਾਨੂੰ ਵੀਡੀਓ ਦਿਖਾ ਦਿੱਤੀ ਆਪਣੇ ਸ਼ਿਕਾਰੀ ਨੇ ਜਿਹੜੇ ਸੈਫੀ ਨੂੰ ਵਿਚਾਰੇ ਨੂੰ ਜਮੀ ਨਹੀਂ ਬਾਹਰੇ ਨਿਕਲਣ ਦਿੰਦੇ, ਪਤਾ ਨਹੀਂ ਕਿਉਂ। ਅੜ ਕੇ ਅੰਮ ਨੂੰ ਕੋਈ ਕੁੱਤਾ ਬੰਨਿਆ ਹੋਇਆ ਸੀ ਬਾਹਰੇ, ਉੱਤੇ ਵੀ ਅੰਦਰ ਉਹਨੂੰ ਪਤਾ ਨਹੀਂ ਕੰਜਰ ਕਿਉਂ ਇੰਨਾ ਲਹੂ ਪੀਂਦੇ ਨੇ। ਕਿਸੇ ਕਹਣਾ ਇੱਕ ਮਿੰਟ ਵੀ ਬਾਹਰੇ ਨਿਕਲਣਾ ਬੰਦ ਕਰਤਾ ਕਹਿੰਦੀ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ। ਹੁਣ ਮੈਂ ਬਸ ਆਹ ਸੂਟ ਨੇ ਜਿਹੜੇ ਇਹਨਾਂ ਦੀ ਕਰਦੀ ਆ ਸੈਟਿੰਗ, ਸਿਲਾਈ ਵਾਲੇ ਅੱਡ ਕੱਢਦੀ ਆ, ਨੀਚੇ ਕੱਢ ਕੱਢ ਤਾਂ ਸਿੱਟਤੇ ਤੇ ਵੀ ਇਹ ਉਹ ਨੇ, ਪਰ ਐ ਨਹੀਂ ਪਤਾ ਕਿਹਦੇ ਕਿਹਦੇ ਨੇ ਨਾਂ ਲਿਖ ਕੇ ਰੱਖਦੇ ਆਪਾਂ। ਤੇ ਕੱਲ ਜਿਹੜੀ ਮੈਂ ਵੀਡੀਓ ਪਾਈ ਸੀ, ਮੇਰੇ ਭੈਣਾਂ ਦੇ ਕਮੈਂਟ ਆਏ ਸੀ ਮੈਨੂੰ ਵੀ ਉਹ ਬੇਅੰਤ ਹੈ ਜਿਹੜੀ, ਅਸੀਂ ਉਹਨੂੰ ਬੇਅੰਤੀ ਕਹਿ ਦਿੰਦੇ ਆ, ਵੀ ਉਹ ਤੁਹਾਡੀ ਭੈਣ ਕਿਵੇਂ, ਉਹਦੇ ਨਾਲ ਉਹਦੇ ਪਿੰਡ ਮੇਰੇ ਪੇ ਜਿੱਥੇ ਮੇਰੇ ਪੇਕੇ ਨੇ ਉੱਥੇ ਉਹਦੇ ਨਾਨਕੇ ਨੇ, ਜਿਹੜਾ ਉਹਦਾ ਮਾਮਾ ਸੀ ਉਹ ਮੇਰਾ ਵਿਚੋਲਾ ਸੀਗਾ, ਤਾਂ ਕਰਕੇ ਇੱਕ ਦੋ ਰਿਸ਼ਤੇਦਾਰੀਆਂ ਇਹ ਹੋ ਗਈਆਂ, ਇੱਕ ਉਹਦੇ ਨਾਲ ਉਹ ਮੇਰੇ ਨਾਨਕਿਆਂ ਦੀ ਹੋ ਗਈ, ਇੱਕ ਉਹਦੇ ਮਾਮੇ ਨੇ ਰਿਸ਼ਤਾ ਕਰਾਤਾ, ਦੋ ਰਿਸ਼ਤੇਦਾਰੀਆਂ ਇਹ ਹੋ ਗਈਆਂ ਜੀ। ਤੀਸਰੀ ਰਿਸ਼ਤੇਦਾਰੀ ਹੋ ਗਈ ਜਿਹੜੀ ਉਹਦੀ ਸੱਸ ਮਾਂ ਸੀ ਤੇ ਮੇਰੀ ਸੱਸ ਮਾਂ ਸਕੀਆਂ ਭੈਣਾਂ ਸੀ, ਤੀਸਰੀ ਰਿਸ਼ਤੇਦਾਰੀ ਸਾਡੀ ਇਹ ਹੋ ਗਈ ਜੀ। ਤਿੰਨ ਤਿੰਨ ਰਿਸ਼ਤੇਦਾਰੀਆਂ ਇਹ ਹੋ ਗਈਆਂ। ਚੌਥੀ ਸਾਡੀ ਰਿਸ਼ਤੇਦਾਰੀ ਹੋ ਗਈ ਜੀ, ਜਿਵੇਂ ਸਾਡੇ ਮੇਰਾ ਪਾਪਾ ਜੀ ਉਰੇ ਵਾਲੇ, ਨਾਲੇ ਉਹਨਾਂ ਦੇ ਪਾਪਾ ਜੀ ਉਹ ਸਕੇ ਭਰਾ ਸੀ, ਵੀ ਨਾਲੇ ਅਸੀਂ ਸਹੁਰਿਆਂ ਦੇ ਨਾਲੇ ਅਸੀਂ ਸਹੁਰੇ ਸਾਹਿਬ ਦੀ ਰਿਸ਼ਤੇਦਾਰੀ ਚੋਂ, ਨਾਲੇ ਅਸੀਂ ਸੱਸ ਦੀ ਰਿਸ਼ਤੇਦਾਰੀ ਚੋਂ, ਨਾਲੇ ਅਸੀਂ ਪੇਕਿਆਂ ਦੀ ਰਿਸ਼ਤੇਦਾਰੀ ਚੋਂ, ਸਾਰਿਆਂ 'ਚ ਇਕੱਠੇ ਹੋ ਗਏ। ਐਂ ਚਾਰ ਰਿਸ਼ਤੇਦਾਰੀਆਂ ਹੋਰ ਪੈਣੀਆਂ ਤੇ ਜਿੱਥੇ ਇੱਕ 'ਚ ਹੀ ਕੰਮ ਸਰ ਗਿਆ। ਜਿਹੜੀ ਇਹਦੀ ਮੰਮੀ ਆ ਉਹ ਮੇਰੀ ਭੂਆ ਜੀ ਲੱਗਦੇ ਨੇ, ਕਿਉਂ ਫਿਰ ਉਹ ਪਿੰਡ ਦੀ ਹੈ ਨਾ ਆਪਣੇ ਉੱਥੋਂ ਦੀ, ਤੇ ਤਾਂ ਕਰਕੇ। ਉਸ ਤੋਂ ਬਾਅਦ ਆਪਣੇ ਸਾਰਿਆਂ ਦੀਆਂ ਰਿਸ਼ਤੇਦਾਰੀਆਂ, ਸਾਡੇ ਸਾਰੇ ਰਿਸ਼ਤੇਦਾਰਾਂ ਦੀਆਂ ਹੀ ਵਿੱਚ ਵਿੱਚ ਰਿਸ਼ਤੇਦਾਰੀਆਂ ਗਾਹਾਂ ਦੀ ਗਾਹਾਂ ਹੋਈ ਜਾਂਦੀਆਂ ਨੇ। ਅਲੱਗ ਤੋਂ ਹੋਰ ਨਵੀਆਂ ਰਿਸ਼ਤੇਦਾਰੀਆਂ ਬਣਨ ਦੀ ਬਜਾਏ ਉੱਥੇ ਉੱਥੇ ਮੁੜ ਘੁੜਾਈ ਜਾਂਦੇ ਆ। ਇਸ ਕਰਕੇ ਇਹਨਾਂ ਨਾਲ ਮੇਰੀਆਂ ਦੋ ਦੋ ਰਿਸ਼ਤੇਦਾਰੀਆਂ ਨਹੀਂ ਹੈਗੀਆਂ, ਉਹਨਾਂ ਦੀਆਂ ਮੇਰੇ ਨਾਲ, ਮੇਰੀਆਂ ਉਹਨਾਂ ਦੀਆਂ, ਚਾਰ ਚਾਰ ਰਿਸ਼ਤੇਦਾਰੀਆਂ ਹੋ ਗਈਆਂ ਜੀ ਆਪਣੀਆਂ। ਤੇ ਚਲੋ ਜੀ, ਮੈਂ ਤੁਹਾਨੂੰ ਤੁਹਾਡੇ ਕਮੈਂਟ ਦਾ ਜਵਾਬ ਦੇ ਤਾ। ਤੇ ਪਲੀਜ਼ ਭੈਣਾਂ ਮੇਰੀਆਂ ਗੁੱਸਾ ਨਾ ਕਰਿਆ ਕਰੋ ਵੀ ਤੁਸੀਂ ਕਮੈਂਟ ਦਾ ਰਿਪਲਾਈ ਨਹੀਂ ਦਿੰਦੇ। ਹੁਣ ਥੋੜ੍ਹੇ ਜਿਹੇ ਇੱਕ ਤਾਂ ਦਿਨ ਛੋਟੇ ਨੇ, ਇੱਕ ਬੀਜੀ ਇੰਨੇ ਹੋਏ ਪਿਆ ਨਾ, ਜਿਹੜੀ ਵੀ ਮੇਰੀ ਭੈਣ ਸੂਟ ਵਾਲੀ ਹੈ ਹਰੇਕ ਕਾਹਲ ਕਰਦੀ ਹੈ ਮੇਰਾ ਸੂਟ ਰੈਡੀ ਕਰ ਦਿਓ, ਜਲਦੀ ਕਰ ਦਿਓ। ਮੈਂ ਤਾਂ ਹੀ ਪਹਿਲਾਂ ਹੀ ਕਹਿੰਦੀ ਹੁੰਦੀ ਹਾਂ ਵੀ ਭੈਣਾਂ ਨੂੰ ਮਹੀਨਾ ਮਹੀਨਾ ਤੁਸੀਂ ਇੱਕ ਮਹੀਨੇ ਦਾ ਟਾਈਮ ਜ਼ਰੂਰ ਦਿਆ ਕਰੋ ਸੂਟ ਨੂੰ, ਕਿਉਂ ਫਿਰ ਜਿਹੜਾ ਵਰਕਰ ਹੁੰਦਾ ਉਹ ਵੀ ਹੌਲੀ ਹੌਲੀ ਕੰਮ ਕਰਦਾ, ਸਲੋ ਸਲੋ ਚੱਲਦਾ ਕੰਮ। ਜੇ ਹੁਣ ਤੇਜ਼ੀ ਤੇਜ਼ੀ ਕਰੀ ਜਾਵਾਂਗੇ ਜੀ ਇੰਨਾ ਤਾਂ ਛੇਤੀ ਉਹ ਵੀ ਨਹੀਂ ਕਰ ਸਕਦੇ ਨਾ। ਮੈਂ ਤਾਂ ਫਿਰ ਵੀ ਬਹੁਤ ਕੋਸ਼ਿਸ਼ ਕਰਦੀ ਹਾਂ ਮੈਂ ਜਲਦੀ ਤਿਆਰ ਕਰਦਾ ਸੂਟ, ਪਰ ਕੀ ਕਰੀਏ ਜੀ, ਟਾਈਮ ਹੀ ਨਹੀਂ ਲੱਗਦਾ। ਉਹ ਵੀ ਵਿਚਾਰੇ ਕੀ ਕਰਨ ਹਨਾ, ਹੁਣ ਦਿਨ ਰਾਤ ਇੱਕ ਕਰਕੇ ਫਿਰ ਆਪਦੇ ਸਰੀਰ ਵੀ ਚਾਹੀਦਾ ਆਪਾਂ ਨੂੰ, ਇਕੱਲਾ ਪੈਸਾ ਵੀ ਨਹੀਂ ਦੇਖਿਆ ਜਾਂਦਾ। ਹੁਣ ਇਸ ਕਰਕੇ ਤੁਸੀਂ, ਮੈਂ ਤਾਂ ਹੀ ਪਹਿਲਾਂ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਪਹਿਲਾਂ ਹੀ ਸੂਟ ਆਰਡਰ ਕਰ ਲਿਆ ਕਰੋ ਤੇ ਵਧੀਆ ਟਾਈਮ ਨਾਲ ਪਹਿਲਾਂ ਤਿਆਰ ਹੋ ਜਾਂਦੇ ਨੇ। ਚਲੋ ਜੀ, ਮੈਂ ਤੁਹਾਨੂੰ ਅੱਜ ਵਾਲੇ ਸੂਟ ਦਿਖਾਉਂਦੀ ਹਾਂ। ਵੈਸੇ ਤਾਂ ਇਹ ਆਪਾਂ ਆਰ ਕੇ ਬੁਟੀਕ ਤੇ ਪਾਉਣੇ ਨੇ, ਪਰ ਇੱਕ ਵਾਰ ਇਹ ਮੂੰਹ ਤਾਂ ਵੈਸੇ ਇਹ ਆਪਾਂ ਨੇ ਆਰ ਕੇ ਬੁਟੀਕ ਤੇ ਪਾਵਾਂਗੇ ਸੂਟਾਂ ਦੀ ਵੀਡੀਓ। ਮੈਂ ਇੱਕ ਵਾਰ ਤੁਸੀਂ ਇਹ ਤੋਂ ਨਿਗਾਹ ਕਰ ਲਓ ਜਿਹੜੇ ਆਪਾਂ ਸਰਦੀ ਵਾਲੇ ਸੂਟ ਲੈ ਕੇ ਆਏ ਆ। ਕਈ ਵਾਰ ਮੇਰੀਆਂ ਭੈਣਾਂ ਉੱਥੋਂ ਜਲਦੀ ਜਲਦੀ ਆਰਡਰ ਕਰ ਦਿੰਦੀਆਂ ਨੇ, ਉਹ ਵੀਡੀਓ ਹਜੇ ਮੈਂ ਕੱਲ੍ਹ ਨੂੰ ਅਪਲੋਡ ਕਰੂੰਗੀ। ਹੋ ਸਕਦਾ ਵੀ ਹਨਾ ਹੁਣ ਗਰਮੀ ਦਾ ਗਰਮੀ ਦਾ ਸੀਜ਼ਨ ਚਲਾ ਗਿਆ ਤੇ ਸਰਦੀ ਹੋ ਗਈ, ਤੇ ਇਸ ਕਰਕੇ ਨਾ ਵੀ ਜਲਦੀ ਜਲਦੀ ਸੂਟ ਖਤਮ ਹੁੰਦੇ, ਫਿਰ ਉਹ ਸੇਮ ਕਲਰ ਨਹੀਂ ਮਿਲਦੇ। ਦੇਖੋ ਜੀ, ਇਹ ਵਾਲਾ ਮਾਸਟਰਡ ਸੂਟ ਹੈ ਜਿਹੜੇ ਆਪਾਂ ਸਵੇਰੇ ਵੀਡੀਓ ਦੇ ਵਿੱਚ ਪਾਏ ਸੀ ਮੈਂ। ਇਹ ਮੇਰੀਆਂ ਭੈਣਾਂ ਕਹਿੰਦੀਆਂ ਨੇ, ਮੈਂ ਵੀ ਕਹਿਤਾ ਸੀ ਵੀ ਮੈਚਿੰਗ ਲੈ ਲਓ। ਮੈਚਿੰਗ ਮੈਂ ਅੱਜ ਇਹਦੇ ਨਾਲ ਸਾਰੀ ਟਰਾਈ ਕਰ ਲਈ ਜੀ। ਇਹਦੇ ਨਾਲ ਜੇ ਆਪਾਂ ਕਰੇਪ ਦੀ ਸਲਵਾਰ ਰੱਖਦੇ ਤਾਂ ਇਹਦਾ ਕਲਰ ਦਾ ਫਰਕ ਰਹਿੰਦਾ। ਕੋਈ ਵੀ ਕਿਸੇ ਵੀ ਫੈਬਰਿਕ ਦੀ ਸਲਵਾਰ ਰੱਖਦੇ ਹਾਂ, ਸੇਮ ਕਲਰ ਨਹੀਂ ਬਣਦਾ। ਜੇ ਆਪਾਂ ਇਹਨੂੰ ਡਾਈ ਕਰਵਾਵਾਂਗੇ ਜੀ, ਤੇ ਡਾਈ ਕਰਵਾ ਕੇ ਹਨਾ ਵੀ ਫਿਰ ਨਹੀਂ ਪਤਾ ਫਿੱਟ ਜੇ ਲਸਰਾਂ ਪੈ ਜਾਂਦੀਆਂ ਨੇ ਡਾਈ ਵਾਲੀ ਸਲਵਾਰ 'ਚ। ਮੈਂ ਤੁਹਾਨੂੰ ਸੌ ਪਰਸੈਂਟ ਦੱਸਦੀ ਹਾਂ ਵੀ ਆਪਾਂ ਕੋਈ ਲਾਲਚ ਨਹੀਂ ਆਪਾਂ ਨੂੰ ਵੀ ਅੱਜ ਆਪਾਂ ਡਾਈ ਕਰਕੇ ਸਲਵਾਰ ਦੇ ਦਿਓ, ਆਪਣਾ ਕੰਮ ਖਤਮ ਹੈ, ਵੀ ਆਪਾਂ ਪੈਸੇ ਪਵਾ ਲਏ ਸੂਟ ਦਿਓ, ਨਹੀਂ, ਬਾਅਦ ਦੇ ਵਿੱਚ ਉਹਦਾ ਲਾਂਭਾ ਆਊਗਾ ਜੀ। ਇਹਨੂੰ ਤੁਸੀਂ ਆਲ ਓਵਰ ਲੈਣ 'ਚ ਹੀ ਫਾਇਦਾ ਇਹ ਆਲ ਓਵਰ ਸੂਟ ਬਹੁਤ ਵਧੀਆ ਰਹੂਗਾ, ਨਾ ਇਹਦਾ ਫੇਂਟ ਹੋਣ ਦਾ ਡਰ ਹੈ। ਬਹੁਤ ਡਿਮਾਂਡ ਹੋਈ ਪਈ ਇਹਦੀ। ਦੇਖੋ ਜੀ, ਦੂਸਰੇ ਕਲਰ ਆ ਗਏ ਜੀ ਕਟਰਾਈ ਦੇ। ਇਹਦੇ ਨਾਲ ਕਟਰਾਈ ਦੀ ਹੀ ਸਲਵਾਰ ਮਿਲੂਗੀ ਤੁਹਾਨੂੰ, ਕਟਰਾਈ ਦੀ ਹੀ ਸ਼ਰਟ ਮਿਲੂਗੀ। ਪ੍ਰਿੰਟ ਦੇਖੋ ਕਿੰਨੇ ਸੋਹਣੇ ਨੇ। ਦੇਖੋ ਜੀ, ਮੈਚਿੰਗ ਸੂਟ ਹੈ ਇਹ। ਰੀਵਾ ਦੀ ਮੈਂ ਤੁਹਾਨੂੰ ਮਿਲੂਗੀ ਕਟਰਾਈ। ਦੇਖੋ ਜੀ, ਆਪਾਂ ਸਟੈਂਪ ਦਿਖਾ ਕੇ ਦੇਵਾਂਗੇ। ਦੇਖੋ ਜੀ, ਰੀਵਾ ਦੀ ਕਟਰਾਈ ਦੀ ਸ਼ਰਟ ਹੈ, ਰੀਵਾ ਦੀ ਕਟਰਾਈ ਦੀ ਹੀ ਸਲਵਾਰ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਰੁਪਏ। ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ। ਦੇਖੋ ਜੀ, ਕਟਰਾਈ ਦੇਖੋ ਹਜ਼ਾਰ ਦੀ, ਅੱਠ ਸੌ ਦੀ, ਬਾਰਾਂ ਸੌ ਦੀ ਸਾਰੀ ਆ ਰਹੀ ਹੈ, ਪਰ ਆਪਣੇ ਕੋਲੇ ਜਿਹੜੀ ਕਟਰਾਈ ਹੈ ਜੀ, ਨਾ ਇਹਨੇ ਲਫਣਾ, ਨਾ ਇਹਦਾ ਰੰਗ ਪੇਂਟ ਹੋਣਾ, ਬ੍ਰਾਂਡ ਦੀ ਰਹੂਗੀ। ਇਹਦੀ ਸਲਵਾਰ ਦੀ ਵੀ ਸੇਮ ਬ੍ਰਾਂਡ ਰਹੂਗਾ ਜੀ ਤੇ ਸ਼ਰਟ ਦਾ ਵੀ। ਦੇਖੋ ਜੀ, ਦੂਸਰਾ ਕਲਰ ਇਹ ਆ ਗਿਆ ਜੀ ਇਹਦੇ ਵਿੱਚ। ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ ਜਲਦੀ ਜਿਹਨੇ ਤੋਂ ਲੈ ਕੇ ਸਕਰੀਨਸ਼ਾਟ ਬੁੱਕ ਕਰ ਲਿਆ, ਉਹਨੂੰ ਕਲਰ ਮਿਲ ਜੂ। ਮੈਨੂੰ ਲੱਗਦਾ ਵੀ ਇਹ ਕਲਰ ਖਤਮ ਹੋਣਗੇ ਜਲਦੀ। ਤੀਸਰਾ ਕਲਰ ਇਹ ਆ ਗਿਆ ਜੀ। ਚੌਥਾ ਕਲਰ ਬਹੁਤ ਪਿਆਰਾ ਇਹ ਚ ਪ੍ਰਿੰਟ ਦੇਖੋ ਕਿੰਨਾ ਸੋਹਣਾ। ਦੇਖੋ ਜੀ, ਚੌਥਾ ਕਲਰ ਇਹ ਹੋ ਗਿਆ। ਫਟਾਫਟ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ ਸੂਟ। ਪਤਾ ਅੱਜ ਤਾਂ ਹਜੇ ਇਹ ਸ਼ਾਪ ਤੇ ਵੀ ਨਵੇਂ ਖੁੱਲੇ ਨੇ, ਮਿਲ ਜਾਣਗੇ, ਹੋਰ ਫਿਰ ਬਾਅਦ ਦੇ ਵਿੱਚ ਮਿਲਣੇ ਨਹੀਂ। ਇਸ ਤੋਂ ਬਾਅਦ ਆ ਗਏ ਜੀ ਇਹ ਵਾਲੇ ਕਲਰ ਨੇ ਸਿਮਰ ਪਸ਼ਮੀਨੇ ਦੇ ਵਿੱਚ, ਜਿਹੜੇ ਆਪਾਂ ਪਰਸੋਂ ਵੀਡੀਓ ਅਪਲੋਡ ਕੀਤੀ ਸੀ ਉਹਦੇ ਵਿੱਚ। ਦੇਖੋ ਜੀ, ਹਲਕੀ ਸ਼ਾਈਨਿੰਗ ਮਿਲੂਗੀ ਤੁਹਾਨੂੰ ਸਲਵਾਰ ਦੇ ਵਿੱਚ ਵੀ ਤੇ ਇਹਦੇ ਵਿੱਚ ਵੀ। ਇਹ ਸੂਟ ਪਊਗਾ ਜੀ ਤੁਹਾਨੂੰ ਚੌਦਾਂ ਸੌ ਰੁਪਏ ਦਾ ਮੈਚਿੰਗ ਸੂਟ। ਇਹਦੇ ਵਿੱਚ ਤਿੰਨ ਕਲਰ ਨੇ। ਇਹਦੇ ਵਿੱਚ ਇਹ ਕਲਰ ਦਾ ਆਰਡਰ ਹੀ ਆਪਣਾ ਪਾਰਸਲ ਬੁੱਕ, ਇਹ ਫੋਟੋ ਵੀਡੀਓ ਪਾਉਣ ਤੋਂ ਪਹਿਲੇ ਬੁੱਕ ਹੋ ਗਿਆ ਸੀ ਜੀ। ਦੂਸਰਾ ਕਲਰ ਹੈਗਾ ਜੀ ਫਰੋਜੀ ਕਲਰ। ਦੇਖੋ ਜੀ, ਚਾਰ ਤਿੰਨ ਕਲਰ ਇਹਦੇ ਵਿੱਚ ਆ ਗਏ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਵੈਲਵਟ ਬਰੋਸੇ ਦੇ ਵਿੱਚ ਹੋਰ ਡਿਜ਼ਾਈਨ।
ਪਹਿਲਾਂ ਜਿਹੜਾ ਵੈਲਵਟ ਭਰੋਸਾ ਸੀ ਜੀ, ਉਹਦੇ ਵਿੱਚ ਪ੍ਰਿੰਟ ਹੋਰ ਸੀ, ਇਹ ਹੈਗਾ ਬਲੈਕ ਸ਼ਰਟ। ਦੇਖੋ ਬਹੁਤ ਪਿਆਰੀ ਹੈ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਇਹਦੇ ਨਾਲ ਉੱਪਰ ਸਾਰਾ ਨਾ ਉਹਦੇ ਨਾਲ ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਫਲਾਵਰ ਹੈ ਜਿਹੜਾ, ਇਹਦਾ ਥੋੜਾ ਚੇਂਜਸ ਆ ਗਿਆ ਉਹਦੇ ਨਾਲ ਜਿਹੜੀ ਆਪਾਂ ਪਹਿਲਾਂ ਸਵੇਰੇ ਮੈਂ ਵੀਡੀਓ ਦੇ ਵਿੱਚ ਪਾਈ ਸੀ। ਇਹਦੇ ਉੱਪਰ ਸ਼ਾਈਨਿੰਗ ਹੈ, ਦੇਖੋ ਜੀ ਫਲਾਵਰਾਂ ਦੇ ਵਿੱਚ ਸ਼ਾਈਨਿੰਗ ਆ ਰਹੀ ਹੈ। ਬਲੈਕ ਕਲਰ ਹੈ ਇਹਦਾ ਤੇ ਇਹਦੇ ਨਾਲ ਹੈਗੀ ਹੈ ਬਲੈਕ ਕਲਰ ਦੀ ਸਲਵਾਰ ਨੈਚੁਰਲ ਕਰੇਪ ਦੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਚੌਵੀ ਸੌ ਪੰਜਾਹ ਰੁਪਏ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ, ਕਲਰ ਆਪਾਂ ਦਿਖਾ ਦਿੰਦੇ ਹਾਂ। ਇਹ ਇਸੇ ਇਸੇ ਸੂਟ ਦਾ ਪ੍ਰਾਈਸ ਚੌਵੀ ਸੌ ਪੰਜਾਹ ਹੋਊਗਾ ਜੀ। ਇਹਦੇ ਵਿੱਚ ਸ਼ਾਈਨਿੰਗ ਹੈ ਤੇ ਹਾਂ ਇਹਦੇ ਵਿੱਚ ਨਾ ਬਹੁਤ ਵਧੀਆ ਪਿਆਰੀ ਲੁੱਕ ਦਾ ਸੂਟ ਬਣਿਆ ਹੋਇਆ। ਇਸ ਤੋਂ ਬਾਅਦ ਜਿਹੜੇ ਦੋ ਕਲਰ ਨੇ ਜੀ, ਉਹਨਾਂ ਦਾ ਸੇਮ ਪ੍ਰਾਈਸ ਰਹੂਗਾ ਬਾਈ ਸੌ ਪੰਜਾਹ ਰੁਪਏ। ਦੇਖੋ ਜੀ ਇਹਦੇ ਵਿੱਚ ਨਾ ਉੱਪਰੋਂ ਹਾਈਲਾਈਟ ਨਹੀਂ ਹੈਗਾ, ਕੋਈ ਵਰਕ ਨਹੀਂ ਹੋਊਗਾ। ਦੇਖੋ ਜੀ ਇਹ ਹੈਗਾ ਇਸ ਤਰ੍ਹਾਂ ਦਾ ਕਲਰ ਹੈ, ਸੇਮ ਕਲਰ ਹੈ ਜਿਹੜਾ ਵੀਡੀਓ ਦੇ ਵਿੱਚ ਦਿਖ ਰਿਹਾ। ਦੇਖੋ ਜੀ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਪਰਪਲ ਕਲਰ ਦੀ ਰੱਖੀ ਹੈ ਜੀ ਸਲਵਾਰ, ਮੈਚਿੰਗ ਦੇਖੋ ਕਿੰਨੀ ਸੋਹਣੀ ਹੈ। ਇਹਦਾ ਬਾਈ ਸੌ ਪੰਜਾਹ ਰੁਪਏ ਰੇਟ ਰਹੂਗਾ ਜੀ। ਤੀਸਰਾ ਕਲਰ ਆ ਗਿਆ ਜੀ ਇਹ ਵਾਲਾ, ਦੇਖੋ ਜੀ ਅਨੀਅਨ ਜੀ ਟੋਨ ਤੇ ਕਲਰ ਹੈ ਇਹ। ਇਹਦੇ ਵਿੱਚ ਵੀ ਤੁਹਾਨੂੰ ਸ਼ਾਈਨਿੰਗ ਮਿਲੂਗੀ ਜੀ। ਸੌਰੀ ਮੈਂ ਪਹਿਲਾਂ ਬੋਲਤਾ ਸੀ ਵੀ ਇਕੱਲੇ ਬਲੈਕ 'ਚ ਹੈ, ਇਹਦੇ ਵਿੱਚ ਵੀ ਹਲਕੀ ਤੁਹਾਨੂੰ ਸ਼ਾਈਨਿੰਗ ਹੈ। ਦੇਖੋ ਜੀ ਇਹ ਸੂਟ ਦਾ ਪ੍ਰਾਈਸ ਵੀ ਚੌਵੀ ਸੌ ਪੰਜਾਹ ਰਹੇਗਾ ਜੀ। ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਸਲਵਾਰ। ਸਲਵਾਰ ਦਾ ਥਾਨ ਹੈ ਜੀ ਉਹਨਾਂ ਦਾ ਲਿਖਿਆ ਆਇਆ ਹੋਇਆ ਜੀ, ਆਇਆ ਨਹੀਂ ਕੋਈ ਗੱਲ ਨਹੀਂ, ਜੇ ਉਹ ਸੂਟ ਚਾਹੀਦਾ ਆਪਾਂ ਦੇ ਦਾਂਗੇ ਤੁਹਾਨੂੰ। ਜੇ ਤੁਸੀਂ ਇਹ ਸੂਟ ਨਾ ਤਿੰਨੋਂ ਤਿੰਨੇ ਆ ਤਾਂ ਮੇਰਾ ਖਿਆਲ ਇਕੱਲੀ ਸ਼ਰਟ ਸੀਗੀ, ਇਹ ਤਾਂ ਜਿਹੜੀ ਭੈਣ ਦੀ ਪੇਮੈਂਟ ਪਹਿਲਾਂ ਆ ਗਈ ਉਹਨਾਂ ਨੂੰ ਮਿਲੂਗਾ। ਇਹ ਇੱਕੋ ਹੀ ਸੂਟ ਸੀਗਾ ਉਹਨਾਂ ਤੋਂ। ਤੇ ਆਹ ਵਾਲੇ ਸੂਟ ਲੈਣੇ ਨੇ ਜੇ ਮੇਰੀਆਂ ਭੈਣਾਂ ਨੇ ਤਾਂ ਅੱਜ ਵਾਲੀ ਵੀਡੀਓ ਦੇਖ ਕੇ ਤੁਸੀਂ ਕਨਫਿਊਜ਼ ਨਾ ਹੋਇਓ, ਮੇਰੇ ਤੇ ਵਿਸ਼ਵਾਸ ਰੱਖ ਕੇ ਜਲਦੀ ਜਲਦੀ ਸੂਟ ਬੁੱਕ ਕਰ ਲਓ, ਫਿਰ ਇਹ ਮਿਲਣੇ ਨਹੀਂ ਜੀ। ਚਲੋ ਜੀ ਇਹ ਹੋ ਗਿਆ, ਅੱਜ ਵਾਲੇ ਸੂਟ ਪਸੰਦ ਕਰੋ। ਜਿਹੜੇ ਹੋਰ ਸੂਟ ਰਹਿ ਗਏ ਉਹ ਮੈਂ ਆਰ ਕੇ ਬੁਟੀਕ 'ਚ ਦਿਖਾਉਂਗੀ ਫਿਰ। ਹੁਣ ਸਾਰੇ ਇਸੇ ਚੈਨਲ ਤੇ ਦੇਖ ਕੇ ਉਧਰ ਕਿਸੇ ਨੇ ਦੇਖਣਾ ਨਹੀਂ। ਸਾਰੀਆਂ ਭੈਣਾਂ ਵੀਡੀਓ ਨੂੰ ਕਰ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ ਤੇ ਅੱਗੇ ਤੋਂ ਅੱਗੇ, ਤਾਂ ਕਿ ਹਰ ਇੱਕ ਭੈਣ ਕੋਲ ਆਪਾਂ ਗਰਮ ਜਿਹੜਾ ਹੈਗਾ ਸਰਦੀ ਵਾਲੀ ਕਲੈਕਸ਼ਨ ਲੈ ਆਂਦੀ। ਜਲਦੀ ਜਲਦੀ ਫਟਾਫਟ ਆਰਡਰ ਕਰੋ ਤੇ ਆਪਾਂ ਨਵੇਂ ਨਵੇਂ ਸੂਟ ਹੋਰ ਲਿਆਉਂਦੇ ਰਹੀਏ। ਚਲੋ ਜੀ, ਹਾਏ ਹਾਏ ਦਮ ਚੜ ਜਾਂਦਾ, ਬੋਲਿਆ ਵੀ ਨਹੀਂ ਜਾਂਦਾ। ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲ ਉਧਰੋਂ ਮੇਰੀ ਮਸ਼ੀਨ ਆਵਾਜ਼ਾਂ ਮਾਰੀ ਜਾਂਦੀ ਹੈ, ਮੇਰਾ ਖਿਆਲ ਪਾਣੀ ਮੁੱਕ ਗਿਆ, ਉਹ ਚੈੱਕ ਵਾਟਰ ਦਾ ਆਪਸ਼ਨ ਦੇ ਰਹੀ ਹੈ। ਚਲੋ ਜੀ ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।